ਸੋਮਵਾਰ ਚਾਰ ਭੈਣਾਂ ਤੇ ਇਕਲੌਤਾ ਭਰਾ ਮਾਨਵ ਪੁੱਤਰ ਰਾਣਾ ਵਾਸੀ ਮੁਹੱਲਾ ਭੰਡੇਰਾ ਫਿਲੌਰ ਦਾ ਤੇਜ਼ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ। ਹਮਲਾਵਰਾਂ ਨੇ ਇੰਨੀ ਹੈਵਾਨੀਅਤ ਨਾਲ ਹਮਲਾ ਕੀਤਾ ਕਿ ਮਾਨਵ ਦੀ ਮੌਕੇ ਤੇ ਮੌਤ ਹੋ ਗਈ। ਮਾਨਵ ਨੂੰ ਇਲਾਜ ਲਈ ਉਸਦੇ ਸਾਥੀਆਂ ਹਰਦੀਪ ਅਤੇ ਅਮਿਤ ਨੇ ਸਿਵਲ ਹਸਪਤਾਲ ਫਿਲੌਰ ਵਿਖੇ ਲਿਆਂਦਾ ਸੀ, ਪਰ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਿਸ ਤੇ ਫਿਲੌਰ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਇੰਸਪੈਕਟਰ ਨੀਰਜ ਕੁਮਾਰ ਨੇ ਦੱਸਿਆ ਕਿ ਮਾਨਵ ਦੀ ਮਾਤਾ ਰੇਣੂ ਬਾਲਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਹਰਦੀਪ ਕੁਮਾਰ ਪੁੱਤਰ ਬਲਵਿੰਦਰ ਰਾਮ ਵਾਸੀ ਪਿੰਡ ਭਾਗ ਸਿੰਘਪੁਰ, ਅਮਿਤ ਕੁਮਾਰ ਪੁੱਤਰ ਗੁਲਸ਼ਨ ਕੁਮਾਰ ਵਾਸੀ ਪਿੰਡ ਪਾਲਣੋ, ਜਸਵੀਰ ਕੁਮਾਰ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਭਾਗ ਸਿੰਘਪੁਰ ਤੇ ਪਵਨ ਕੁਮਾਰ ਪੁੱਤਰ ਜੋਗਿੰਦਰਪਾਲ ਵਾਸੀ ਪਿੰਡ ਭਾਗ ਸਿੰਘਪੁਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਨ੍ਹਾਂ ਉੱਪਰ ਧਾਰਾ 302, 120 ਤਹਿਤ ਮੁਕੱਦਮਾ ਨੰਬਰ 13 ਥਾਣਾ ਫਿਲੌਰ ਦਰਜ ਕੀਤਾ ਜਾ ਰਿਹਾ ਹੈ। ਮਾਨਵ ਦੀ ਮਾਤਾ ਰੇਨੂ ਬਾਲਾ ਨੇ ਪੁਲਿਸ ਪਾਸੋਂ ਫੜੇ ਵਿਅਕਤੀਆਂ ਤੇ ਸਖਤ ਕਾਨੂੰਨੀ ਕਾਰਵਾਈ ਕਰਨ ਅਤੇ ਮੁਕੱਦਮੇ ਵਿੱਚ ਲੋੜੀਂਦੇ ਹੋਰਨਾਂ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਕਤਲ ਦੇ ਆਰੋਪ ਵਿੱਚ ਗ੍ਰਿਫਤਾਰ ਕੀਤੇ ਗਏ ਸਕੇ ਭਰਾਵਾਂ ਜਸਵੀਰ ਤੇ ਪਵਨ ਦੀਆਂ ਪਤਨੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਹੈ ਕਿ ਝਗੜੇ ਵਾਲੇ ਦਿਨ ਜਸਵੀਰ ਇਕੱਲਾ ਹੀ ਸੀ, ਜੋ ਕਿ ਆਪਣੇ ਹੱਥ ਰੇਹੜੇ ਤੇ ਪੱਠੇ ਲੈ ਕੇ ਜਾ ਰਿਹਾ ਸੀ। ਇੰਨੇ ਵਿੱਚ ਹਰਦੀਪ ਅਤੇ ਉਸਦੇ ਦੋ ਹੋਰਨਾਂ ਸਾਥੀਆਂ ਨੇ, ਜਿਨ੍ਹਾਂ ਦੇ ਹੱਥਾਂ ਵਿੱਚ ਤੇਜ਼ ਹਥਿਆਰ ਫੜੇ ਹੋਏ ਸਨ, ਜਸਵੀਰ ਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਤੋਂ ਬਚਣ ਲਈ ਜਸਵੀਰ ਭੱਜ ਨਿਕਲਿਆ। ਪਵਨ ਘਟਨਾ ਸਥਾਨ ਤੇ ਮੌਜੂਦ ਨਹੀਂ ਸੀ। ਜਸਵੀਰ ਤੇ ਹੋਏ ਹਮਲੇ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੈ। ਦੱਸਣਯੋਗ ਗੱਲ ਇਹ ਹੈ ਕਿ ਹਰਦੀਪ ਦੀ ਸਕੇ ਭਰਾਵਾਂ ਜਸਵੀਰ ਤੇ ਪਵਨ ਨਾਲ ਪਹਿਲੀ ਰੰਜਿਸ਼ ਚੱਲ ਰਹੀ ਹੈ, ਜਿਸ ਕਾਰਨ ਇਹ ਲੜਾਈ ਇੰਨੀ ਵੱਧ ਗਈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਜੀ, ਇੱਕ ਪੁਰਾਣੀ ਰੰਜਿਸ਼ ਸੀਗੀ ਨਾ ਜੀ, ਆਪਸੀ ਰੰਜਿਸ਼ ਕਰਕੇ ਝਗੜਾ ਹੋਇਆ ਸੀਗਾ। ਉਸ ਝਗੜੇ ਦੌਰਾਨ ਮਾਨਵ ਨਾਂ ਦਾ ਲੜਕਾ ਇੱਕ, ਉਹਦੀ ਮਰਡਰ ਹੋ ਗਿਆ ਸੀਗਾ। ਉਸ ਸਬੰਧ ਦੇ ਵਿੱਚ ਅਸੀਂ 13 ਨੰਬਰ FIR ਦਰਜ ਕੀਤੀ 302, 120 ਬੀ ਵਿੱਚ IPC 'ਚ, ਔਰ ਉਸ ਦੇ ਵਿੱਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਚਾਰਾਂ ਨੂੰ ਅਸੀਂ ਅੱਜ ਪੇਸ਼ ਅਦਾਲਤ ਕਰਕੇ 2 ਦਿਨ ਦੇ ਰਿਮਾਂਡ ਤੇ ਸਾਡੇ ਕੋਲ ਨੇ। ਦੋਸ਼ੀ ਇੱਕ ਹਰਦੀਪ ਸਿੰਘ ਹੈ ਜੀ, ਇੱਕ ਅਮਿਤ ਕੁਮਾਰ ਔਰ ਦੂਸਰਾ ਜਸਵੀਰ, ਤੀਸਰਾ ਤੇ ਪਵਨ ਕੁਮਾਰ। ਚਾਰ ਦੋਸ਼ੀ ਟੋਟਲ ਹਾਲੇ ਤੱਕ ਅਸੀਂ ਅਰੈਸਟ ਕੀਤੇ ਜੀ ਇਸ ਕੇਸ ਵਿੱਚ।
ਮਰਡਰ ਦਾ ਕਾਰਨ ਕੀ, ਕੱਲ੍ਹ ਹੀ ਕੀਤਾ?
ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ ਜੀ।
ਹਾਂਜੀ, ਕੀ ਰਿਮਾਂਡ ਲਿਆ ਜੀ?
2 ਦਿਨ ਦਾ ਰਿਮਾਂਡ ਹੈ ਜੀ ਸਾਡੇ ਕੋਲ।
ਦੇਖੋ, ਮੇਰਾ ਨਾਮ ਹਰਮੇਸ਼ ਕੌਰ ਆ। ਇਹ ਜਿਹੜਾ ਮੈਟਰ ਹੋਇਆ ਆ, ਇਹ ਕੋਈ ਲੜਾਈ ਝਗੜੇ ਦਾ, ਕਤਲ ਦਾ ਕੇਸ ਕੋਈ ਹੋਇਆ ਆ ਨਾ।
ਹਾਂਜੀ।
ਉਹਦੇ ਨਾਲ ਇਹ ਆ ਕਿ ਉੱਥੇ ਮੇਰੇ ਘਰ ਵਾਲਾ ਉਸ ਵੇਲੇ ਨਹੀਂ ਸੀਗਾ, ਜਿਹੜਾ ਉਹਦੇ ਤੇ ਨਜਾਇਜ਼ ਇਹਨਾਂ ਨੇ, ਪੁਲਿਸ ਵਾਲਿਆਂ ਨੇ ਧੱਕੇ ਨਾਲ ਇਹ ਕੇਸ ਪਾ ਦਿੱਤਾ ਆ।
ਕੀ ਨਾਂ ਤੁਹਾਡੇ ਘਰ ਵਾਲੇ ਦਾ?
ਮੇਰੇ ਘਰ ਵਾਲੇ ਦਾ ਨਾਮ ਪਵਨ ਕੁਮਾਰ ਮੋਮੀ ਆ। ਉਹ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲਿਆ ਕੇ ਘਰ ਲੈ ਕੇ ਆਇਆ ਕੋਈ 5, 5:15 ਦੇ ਕਰੀਬ, ਠੀਕ ਆ। ਜਦੋਂ ਇਹ ਕੋਈ ਲੜਾਈ ਝਗੜਾ ਹੋਇਆ, ਉੱਥੇ ਮੇਰੇ ਘਰ ਵਾਲਾ ਨਹੀਂ ਸੀਗਾ ਉਸ ਵੇਲੇ ਹਾਜ਼ਰ, ਉਹ ਮੇਰੇ ਕੋਲ ਸੀ ਘਰ ਦੇ ਵਿੱਚ। ਇਹ ਪੁਲਿਸ ਵਾਲਿਆਂ ਨੇ ਬੰਟੀ ਦੇ ਕਹਿਣ ਤੇ, ਬੰਟੀ ਇਹ ਸਾਰਾ ਕੁਝ ਕਰਵਾ ਰਿਹਾ ਆ। ਇਸ ਕੋਈ ਪਹਿਲਾਂ ਦੀ ਇਹਨਾਂ ਦੀ ਰੰਜਿਸ਼ ਚੱਲਦੀ ਆ। ਬੰਟੀ ਇਹ ਮੇਰਾ ਦੇਰ ਆ, ਅਮਰੀਕਾ ਦੇ ਵਿੱਚ ਰਹਿ ਰਿਹਾ ਆ। ਇਹ ਜਿਹੜਾ ਹਰਦੀਪ ਕੁਮਾਰ ਆ, ਜਿਹੜਾ ਹਰਦੀਪ ਕੁਮਾਰ ਆ ਨਾ, ਇਹ ਬੰਟੀ ਦਾ ਬੰਦਾ ਆ, ਜਿਹਨੇ ਬਿਆਨ ਦਿੱਤੇ ਆ ਨਾ ਵੀ ਮੇਰੇ ਨਾਲ ਇਹ ਪਵਨ ਨੇ ਸਾਰਾ ਕੁਝ ਕਰਵਾਇਆ, ਪਵਨ ਨੇ ਕਤਲ ਕੀਤਾ ਆ, ਜਸਵੀਰ ਨੇ ਕਤਲ ਕੀਤਾ ਆ। ਇਹ ਬੰਟੀ ਦੇ ਕਹਿਣ ਤੇ ਹੀ ਉਹ ਬਿਆਨ ਦੇ ਰਿਹਾ ਆ।
ਕੀ ਮੈਟਰ ਕੀ, ਕੋਠੀ ਕੁਠੀ ਦਾ ਰੌਲਾ ਕੋਈ ਚੱਕਰ?
ਇਹ ਸਾਡੀ ਕੋਠੀ, ਹਾਂਜੀ, ਸਾਡੇ ਦਾਦਾ ਜੀ ਸੀਗੇ, ਮੇਰੇ ਦਾਦਾ ਸਹੁਰਾ, ਉਹ ਜਿਹੜੀ ਇਹ ਦੋਨਾਂ ਪੋਤਿਆਂ ਦੇ ਨਾਂ ਜਾਇਦਾਦ ਕਰ ਗਏ ਸੀਗੇ ਆਪਣੀ। ਉਹ ਇਸ ਟਾਈਮ ਸਾਡਾ ਕੇਸ ਚੱਲ ਰਿਹਾ ਹੈ ਕੋਰਟ ਦੇ ਵਿੱਚ, ਉਹ ਇਹਦੇ ਬਾਪ ਸਾਡੇ ਸਹੁਰੇ ਨਾਲ ਚੱਲ ਰਿਹਾ, ਇਹਦਾ ਉਹਦੇ ਵਿੱਚ ਕੋਈ ਰੌਲਾ ਦੇਲਾ ਨਹੀਂ ਹੈਗਾ।
ਜਿਹੜਾ ਮਰਡਰ ਹੋਇਆ ਉਹਦਾ ਕਾਰਨ ਕੀ ਹੋਇਆ, ਕਿਹਨੇ ਮਾਰਿਆ ਉਹਨੂੰ, ਕੀ ਲੱਗਦਾ?
ਉਹ ਸਾਡਾ ਉਸ ਬੰਦੇ ਨਾਲ ਕੋਈ ਲੈਣ ਦੇਣ ਨਾ, ਅਸੀਂ ਉਸ ਬੰਦੇ ਨੂੰ ਜਾਣਦੇ ਵੀ ਕੌਣ ਹੈਗਾ, ਕਿੱਦਾਂ ਆ, ਹਨਾ। ਇਹ ਤਾਂ ਮੇਰਾ ਜੇਠ ਆਪਣੇ ਪਸ਼ੂਆਂ ਵਾਲੇ ਲੈਣ ਗਿਆ ਆ ਪੱਠੇ, ਤੇ ਜਦ ਇਹ ਰੇੜਾ ਲੈ ਕੇ ਆਉਂਦੇ ਆ, ਦੋ ਮੋਟਰਸਾਈਕਲਾਂ ਤੇ ਕੋਈ ਇਹਦੇ ਦੇ ਵਿੱਚ ਮੋਟਰਸਾਈਕਲ ਮਾਰ ਰਹੇ ਆ, ਤੇ ਉਹਦੇ ਜਦ ਇਹਨੇ ਦੇਖਿਆ ਮੇਰੇ ਤੇ ਦੁਬਾਰਾ ਹਮਲਾ ਹੋਣ ਲੱਗਾ ਆ, ਤੇ ਫਿਰ ਇਹ ਮੋਟਰਸਾਈਕਲ ਛੱਡ ਕੇ ਨੱਠ ਗਿਆ ਆ। ਪਹਿਲਾਂ ਸਾਡੇ ਤੇ ਹਮਲਾ ਹੋਇਆ ਸੀ ਕੋਈ 3 ਤਰੀਕ ਦੇ ਕਰੀਬ, 3 ਦਸੰਬਰ ਨੂੰ ਸਾਡੇ ਤੇ ਹਮਲਾ ਹੋਇਆ ਪਹਿਲਾਂ। ਉਦੋਂ ਵੀ ਅਸੀਂ ਆਪਣੀ ਜਾਨ ਬਚਾਈ, ਘਰੋਂ 15-20 ਦਿਨ ਨੱਠੇ ਭੱਜੇ ਰਹੇ, ਸਾਡੀ ਕਿਤੇ ਸੁਣਵਾਈ ਨਹੀਂ ਹੋਈ, ਇਹਨਾਂ ਤੇ ਪਰਚੇ ਹੋਏ ਆ।
ਅੱਜ ਤੁਸੀਂ DSP ਨੂੰ ਮਿਲੇ, ਉਹਨਾਂ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਸਾਨੂੰ ਇਹੀ ਤਸੱਲੀ ਤੇ ਦਵਾਈ ਆ ਵੀ ਜੋ ਇਨਸਾਫ ਤੁਹਾਡੇ ਨਾਲ ਹੋਊਗਾ, ਪਰ ਪਹਿਲਾਂ ਸਾਡੇ ਨਾਲ ਕੋਈ ਇਨਸਾਫ ਨਹੀਂ ਹੋਇਆ। ਅਸੀਂ ਸਾਰੀ ਜਗ੍ਹਾ ਜਾ ਕੇ ਦੇਖ ਲਿਆ, ਇਹਨਾਂ ਬੰਦਿਆਂ ਤੇ ਪਰਚੇ ਵੀ ਦਰਜ ਹੋਏ ਵਾ। ਪਹਿਲਾ ਕੇਸ ਪਿਆ ਇਹਨਾਂ ਤੇ 5 ਤਰੀਕ ਦੇ ਪਰਚੇ ਹੋਏ ਸੀਗੇ, 5 ਦਸੰਬਰ ਦੇ। ਉਦੋਂ ਵੀ ਨਹੀਂ ਆ ਕੇ ਸਾਡੇ ਘਰ ਭੰਨ ਤੋੜ ਕਰਾਈ, ਬੰਟੀ ਨਾਲ ਸੀਗਾ। ਤੇ ਇਹ ਉਸੇ ਰੰਜਿਸ਼ ਨੂੰ ਲੈ ਕੇ ਕੱਲ ਮੇਰੇ ਜੇਠ ਦੀ ਜ਼ਮਾਨਤ ਹੋਣੀ ਸੀਗੀ, ਇਹਨੇ ਇਸ ਕੇਸ ਸਾਡੇ ਤੇ ਝੂਠਾ, ਉਹਦਾ ਵੀ ਝੂਠਾ ਪਵਾਤਾ ਸੀਗਾ। ਕੱਲ ਮੇਰੇ ਜੇਠ ਦੀ ਜ਼ਮਾਨਤ ਹੋਣੀ ਸੀ, ਇਹਨੇ ਜ਼ਮਾਨਤ ਹੋਣ ਰੋਕਣ ਦੀ ਖਾਤਰ ਇਹਨੇ ਦੁਬਾਰਾ ਸਾਡੇ ਨਾਲ ਇਹ ਪੰਗਾ ਕੀਤਾ।
ਅਸੀਂ ਇਹੀ ਕਹਿੰਦੇ ਆ, ਪਲੀਜ਼ ਇਸ ਕੇਸ ਨੂੰ, ਜੋ ਵੀ ਸਾਡੇ ਮੇਰੇ ਜੇਠ ਤੇ ਜਾਂ ਮੇਰੇ ਘਰ ਵਾਲੇ ਤੇ ਕੇਸ ਲੱਗਾ, ਇਹਨੂੰ ਕੋਈ ਵੀ ਕਿਸੇ ਤਰ੍ਹਾਂ ਵੀ ਜਿੰਨੀ ਵੀ ਬਰੀਕੀ ਨਾਲ ਲੈ ਹੁੰਦਾ ਲੈ ਕੇ ਸਾਰੀ ਇਹਦੀ ਜਾਂਚ ਪੜਤਾਲ ਕਰੋ, ਇਹਦੀ ਇਨਕੁਆਰੀ ਪਵਾਓ ਸਾਰੇ ਤਰ੍ਹਾਂ। ਜੋ ਸੱਚ ਆ ਉਹਦਾ ਦੇਖੋ ਇਨਸਾਫ ਕਰੋ। ਸਾਨੂੰ ਪਹਿਲਾਂ ਵੀ ਨਹੀਂ ਕੋਈ ਇਨਸਾਫ ਮਿਲਿਆ, ਸਾਨੂੰ ਹੁਣ ਤਾਂ ਇਨਸਾਫ ਦਿਵਾਓ। ਹੁਣ ਤਾਂ ਇੱਥੇ ਤੱਕ ਗੱਲ ਪਹੁੰਚ ਗਈ ਆ, ਸਾਡੇ ਸਰ ਕਤਲ ਦੇ ਕੇਸ ਪੈਣ ਲੱਗ ਪਏ ਹੁਣ ਤਾਂ। ਉਹ ਜਦ ਕਿ ਕਹਿ ਰਹੇ ਸੀ ਤੁਹਾਨੂੰ ਇਹਨਾਂ ਕੰਮਾਂ 'ਚ ਅਸੀਂ ਰੱਖਣ ਆਇਆ, ਸਾਨੂੰ ਉਸੇ ਕੰਮ 'ਚ ਉਹਨੇ ਫਸਾਇਆ। ਇਸ ਕਰਕੇ ਪਲੀਜ਼ ਸਾਡੀ ਬੇਨਤੀ ਹੈ, ਸਾਨੂੰ ਇਨਸਾਫ ਦਿਵਾਓ। ਇੱਥੇ ਇਨਕੁਆਰੀ ਪੂਰੀ ਤਰ੍ਹਾਂ ਕਰੋ, ਇਸ ਕੇਸ ਦੀ ਜਾਂਚ ਪੜਤਾਲ ਕਰੋ। ਬਗਾਨਾ ਪੁੱਤ ਮਾਰਿਆ, ਉਹਦੇ ਬਾਰੇ ਦੇਖੋ ਵੀ ਉਹ ਕੌਣ ਕਤਲ ਕਰਦਾ ਹੈ, ਕਿੱਦਾਂ ਆ ਕੇਸ ਦੇਖੋ।
ਮੇਰਾ ਨਾਮ ਸੁਖਵਿੰਦਰ ਕੌਰ ਆ, ਪਿੰਡ ਮੇਰਾ ਭਾਰ ਸਿੰਘਪੁਰਾ।
ਹੋਇਆ ਕੀ, ਮੈਟਰ ਕੀ ਹੈ ਜੀ?
ਮੈਡਲ ਜੀ, ਮੇਰਾ ਘਰ ਵਾਲਾ ਪੱਠੇ ਲੈ ਕੇ ਆ ਰਿਹਾ ਸੀਗਾ, ਪਿੱਛੋਂ ਤਿੰਨ ਬੰਦੇ ਆਏ ਮੋਹਰਿਓਂ।
ਕੀ ਨਾਂ ਤੁਹਾਡੇ ਘਰ ਵਾਲੇ ਦਾ?
ਮੇਰੇ ਘਰ ਵਾਲੇ ਨਾਲ ਜਸਵੀਰ ਕੁਮਾਰ ਆ। ਹਾਂਜੀ, ਮੋਹਰੇ ਤਿੰਨ ਬੰਦੇ ਆਏ ਆ ਜੀ ਤੇ ਉਹਨਾਂ ਨੇ ਆਂਦਿਆਂ ਨੇ ਇਹਨਾਂ ਦੇ ਰਕਸ਼ੇ ਦੇ ਵਿੱਚ ਮੋਟਰਸਾਈਕਲ ਮਾਰਿਆ ਆਪਣਾ ਤੇ ਇਹ ਮੇਰੇ ਘਰ ਵਾਲਾ ਉੱਥੇ ਇਹਨਾਂ ਦੇ ਦਾਤ ਵੀ ਮਾਰਿਆ, ਇਹ ਉੱਥੇ ਡਿੱਗ ਪਏ ਤੇ ਜਿਹੜੇ ਤਿੰਨ ਬੰਦੇ ਸੀ ਇਹ ਜਾਨ ਬਚਾਉਂਦੇ ਮੇਰੇ ਜਸਵੀਰ ਕੁਮਾਰ ਜਿਹੜੇ ਘਰ ਵਾਲੇ ਆ।
ਤੁਹਾਨੂੰ ਜਾਣਦੇ ਸੀ ਉਹ ਬੰਦੇ ਕੋਲ?
ਹਾਂ, ਨਹੀਂ, ਇਹ ਲਾਡੀ ਨੂੰ ਜਾਣਦੇ ਆ, ਦੋ ਬੰਦੇ ਮਤਲਬ ਪਛਾਣ ਨਹੀਂ ਹੋਏ। ਤਾਂ ਜਦੋਂ ਇਹਨਾਂ ਦੇ ਮਾਰਿਆ ਦਾਤ ਤੇ ਇਹ ਉੱਠ ਕੇ ਨੱਠੇ ਆ ਜੀ ਖੇਤੋਂ ਖੇਤੀ ਤੇ ਤਿੰਨ ਬੰਦੇ ਉਹ ਮਗਰੇ ਹੀ ਇਹਨਾਂ ਦੇ ਭੱਜੇ ਆ, ਉਹਨਾਂ ਦੇ ਹੱਥਾਂ ਵਿੱਚ ਹਥਿਆਰ ਸੀਗੇ।
ਮਾਰਨ ਦਾ ਕਾਰਨ ਕੀ ਹੋਇਆ? ਜਿਹੜਾ ਇਹ ਜਸਵੀਰ ਤੇ ਹਮਲਾ ਤੁਸੀਂ ਕਹਿੰਦੇ ਹੋ ਤੁਹਾਡੇ ਘਰ ਵਾਲੇ ਤੇ ਹਮਲਾ ਕੀਤਾ, ਉਹ ਮੁੰਡਿਆਂ ਨੇ ਕਿਉਂ ਕੀਤਾ ਹਮਲਾ?
ਇਹ ਸਾਰੇ ਪਹਿਲਾਂ ਤੋਂ ਮਤਲਬ ਪਹਿਲਾਂ ਵੀ ਸਾਡੇ ਘਰ ਦਾ ਮਤਲਬ ਮਸਲਾ ਆ ਇਹ ਵੀ ਇਹਨਾਂ ਨੇ ਪਹਿਲਾਂ ਕੋਠੀ ਤੇ ਵੀ ਹਮਲਾ ਕੀਤਾ ਇਹ ਆਪਣੇ।
ਕੀ ਕਾਰਨ ਕੀ, ਕੋਠੀ ਦਾ ਕੀ ਮਸਲਾ, ਉਹ ਵੀ ਜਾਣਕਾਰੀ ਦੇ ਦਿਓ ਮੁੰਡੇ।
ਇਹ ਜਾਣਕਾਰੀ ਹੈ ਜੀ, ਸਾਡਾ ਕੇਸ ਚੱਲਦਾ ਆ ਸਾਡੇ ਸਹੁਰੇ ਸਾਹਿਬ ਨਾਲ। ਇਹ ਮੁੰਡੇ ਦਾ ਸਾਡੇ ਨਾਲ ਕੋਈ ਤਾਲੁਕ ਨਹੀਂ ਹੈਗਾ, ਜਿਹੜਾ ਸਾਡਾ ਦੇਰ ਆ ਨਾ ਗੁਰਵਿੰਦਰ ਕੁਮਾਰ, ਇਹਨਾਂ ਸਾਡਾ ਕੋਈ ਤਾਲੁਕ ਨਹੀਂ ਹੈਗਾ, ਸਿਰਫ ਸਾਡੇ ਸਹੁਰੇ ਨਾਲ ਕੇਸ ਚੱਲ ਰਿਹਾ ਆ। ਇਹ ਤਾਂ ਬਸ ਸਾਨੂੰ ਧਮਕੀਆਂ ਦੇ ਰਿਹਾ ਵੀ ਤੁਸੀਂ ਇੱਥੋਂ ਨਿਕਲ ਜਾਓ ਕਿਸੇ ਤਰ੍ਹਾਂ ਵੀ।
ਤੁਹਾਡੇ ਘਰ ਵਾਲੇ ਤੇ ਇਲਜ਼ਾਮ ਲੱਗ ਰਿਹਾ ਵੀ ਉਹਨੇ ਇੱਕ ਕਤਲ ਕੀਤਾ ਕਿਸੇ ਨੌਜਵਾਨ।
ਇਹ ਸਰ ਝੂਠ ਆ, ਇਹ ਝੂਠਾ ਇਲਜ਼ਾਮ ਉਹਨਾਂ ਤੇ ਲਾ ਰਹੇ ਆ ਤੇ ਇਹ ਸਭ
ਉਸ ਟਾਈਮ ਤੁਹਾਡੇ ਹਸਬੰਡ ਕਿੱਥੇ ਸੀਗੇ ਜਦੋਂ ਇਹ ਹੋਇਆ ਵਾਰਦਾਤ?
ਇਹ ਰਕਸ਼ੇ ਤੇ ਆ ਰਹੇ ਸੀ ਨਾ ਪੱਠੇ ਲੈ ਕੇ ਤੇ ਇਹ ਮੋਹਰੇ।
ਇਹ ਇਕੱਲੇ ਸੀਗੇ?
ਇਹ ਇਕੱਲੇ ਹੀ ਸੀ, ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਸਾਰਾ ਇਨਸਾਫ ਚਾਹੁੰਦੇ ਆ, ਸਾਨੂੰ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ। ਦੇਖੋ ਇਹ ਦੂਜਾ ਹਮਲਾ ਇਹ ਲਾਡੀ ਨੇ ਮਤਲਬ ਦੂਜਾ ਹਮਲਾ ਕਰਤਾ ਪਹਿਲਾਂ।
ਦੋ ਤਿੰਨ ਵਾਰੀ ਹਮਲੇ ਹੋ
ਹਾਂਜੀ, ਪਹਿਲਾਂ ਮੇਰਾ।
ਜਿਹੜਾ ਪ੍ਰਸ਼ਾਸਨ ਨੇ ਪਹਿਲਾਂ ਤੁਹਾਨੂੰ ਕੀ ਭਰੋਸਾ ਕੀ ਦਿੱਤਾ, ਤੁਹਾਨੂੰ ਇਨਸਾਫ ਮਿਲਿਆ ਭਰੋਸਾ?
ਕੋਈ ਇਨਸਾਫ ਨਹੀਂ ਮਿਲਿਆ ਸਾਨੂੰ ਅੱਜ ਤੱਕ।
ਨਹੀਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਰੇ ਇਹਨਾਂ ਦਾ ਦੰਦ ਵੀ ਤੋੜਿਆ, ਇਹਨਾਂ ਦੇ ਸਿਰ 'ਚ ਵੀ ਇਸ ਮੁੰਡੇ ਨੇ ਲਾਡੀ ਨੇ ਮਾਰਿਆ ਤੇ ਇਹ ਤੀਜਾ ਹਮਲਾ ਹੈ ਸਰ ਸਾਡੇ ਤੇ।
ਇਹ ਤੀਜਾ ਹਮਲਾ ਆ ਸਾਡੇ ਤੇ।
ਅਸੀਂ ਜਲੰਧਰ ਵੀ ਜਾ ਚੁੱਕੇ, ਸਾਰੇ ਪਾਸੇ ਜਾ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਜੇ ਪੁਲਿਸ ਇਸ ਕੇਸ ਨੂੰ ਲੈ ਕੇ ਕੋਈ ਐਕਸ਼ਨ ਲਵੇ, ਜੇ ਪਹਿਲਾਂ ਹੀ ਅਗਲੇ ਨੇ ਹਮਲਾ ਕੀਤਾ ਸੀ, ਕੋਈ ਪੁਲਿਸ ਐਕਸ਼ਨ ਲੈਂਦੀ, ਸਾਨੂੰ ਅੱਜ ਆਹ ਦਿਨ ਨਹੀਂ ਦੇਖਣਾ ਪੈਣਾ ਸੀ।
ਹਾਂ ਹਾਂ ਹਾਂ, ਆਹ ਦਿਨ ਨਹੀਂ ਸੀ ਦੇਖਣਾ ਪੈਣਾ।
ਇਹ ਪੁਲਿਸ ਦੀ ਹੈ ਨਾ, ਕਾਨੂੰਨ ਨੇ ਜੋ ਕੁਝ ਵੀ ਕੀਤਾ ਸਾਡੇ ਖਿਲਾਫ, ਜੋ ਸਾਨੂੰ ਉਹਨੂੰ ਮਾਰੀ ਜਾਂਦੇ ਆ, ਉਹਨਾਂ ਬੰਦਿਆਂ ਨੂੰ ਕੋਈ ਅਰੈਸਟ ਨਹੀਂ ਪਈ, ਉਹਨਾਂ ਤੇ ਸਾਰੀਆਂ ਧਾਰਾਵਾਂ ਵੀ ਲੱਗੀਆਂ, ਉਹਨਾਂ ਤੇ ਇਹ ਪਰਚੇ ਹੋਏ ਆ, ਗਾਂਧੀ ਦੇ ਪਰਚੇ ਹੋਏ, ਕਿਸੇ ਇੱਕ ਬੰਦੇ ਨੂੰ ਵੀ ਅਰੈਸਟ ਨਹੀਂ ਕੀਤਾ ਉਹਨਾਂ ਬੰਦਿਆਂ ਚੋਂ।
ਹਾਂਜੀ ਹਾਂਜੀ ਹਾਂਜੀ, ਪਰ ਕੋਈ ਅਰੈਸਟ ਨਹੀਂ ਹੋ ਰਿਹਾ।
ਉਸ ਬੰਦੇ ਨੇ ਘਰ ਆ ਕੇ ਸਾਡੇ ਤਿੰਨ ਤਿੰਨ ਚਾਰ ਚਾਰ ਵਾਰ ਹਮਲੇ ਕੀਤੇ ਆ।
ਹਾਂਜੀ, ਹਮਲੇ ਕਰਤੇ। ਹਾਂਜੀ, ਤੇ ਫੋਟੋ ਵੀ, ਹਾਂਜੀ, ਸਾਰਾ ਕੁਝ ਹੈ ਸਾਡੇ ਕੋਲ।
ਸੀਸੀਟੀਵੀ ਕੈਮਰੇ ਦੀ ਫੋਟੋ ਅਸੀਂ ਸਾਰੀ ਦੇ ਰਹੇ ਆ, ਸਾਰੇ ਕਾਨੂੰਨ ਨੂੰ ਦੇ, ਜਿੰਨੇ ਵੀ ਹੈਗੇ ਸਾਰਿਆਂ ਨੂੰ ਦੇ ਰਹੇ ਆ, ਪੁਲਿਸ ਮਹਿਕਮੇ ਨੂੰ ਦੇ ਰਹੇ, ਪਰ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਹਾਂਜੀ
ਕੀ ਇੱਕ ਅਮਰੀਕਾ ਦਾ ਬੰਦਾ ਪੈਸੇ ਕਰਕੇ ਨਹੀਂ ਹੋ ਰਹੀ।
ਹਾਂਜੀ।
Thank you.